ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਨੂੰ ਪੂਰਾ ਸੁਣਿਓ, ਸੁਣਨ ਤੋਂ ਬਾਅਦ comment ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਅੱਜ ਦਾ ਦਿਨ ਮੇਰੇ ਲਈ ਬਹੁਤ ਸਪੈਸ਼ਲ ਸੀ, ਕਿਉਂਕਿ ਅੱਜ ਮੇਰੇ ਵਿਆਹ ਦਾ ਦਿਨ ਸੀ। ਵਿਆਹ ਵਾਲੇ ਲਾਲ ਰੰਗ ਦੇ ਲਹਿੰਗੇ ਵਿੱਚ ਮੈਂ ਬਹੁਤ ਸੋਹਣੀ ਲੱਗ ਰਹੀ ਸੀ। ਸਾਰਿਆਂ ਨੇ ਦਿਲ ਖੋਲ੍ਹ ਕੇ ਮੇਰੀ ਤਾਰੀਫ਼ ਕੀਤੀ। ਮੈਂ ਆਪਣੇ ਵਿਆਹ ਵਾਲੇ ਜੋੜੇ ਵਿੱਚ ਬੈਠੀ ਸੀ ਅਤੇ ਆਪਣੇ ਹੋਣ ਵਾਲੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਮੇਰੇ ਦਿਲ ਵਿੱਚ ਲੱਖਾਂ ਸੁਪਨੇ ਸੀ, ਜਿਵੇਂ ਹਰ ਕੁੜੀ ਦੇ ਦਿਲ ਵਿੱਚ ਹੁੰਦੇ ਨੇ। ਹਰ ਕੁੜੀ ਦੀ ਤਰ੍ਹਾਂ ਮੈਂ ਵੀ ਖੂਬਸੂਰਤ ਸ਼ਾਦੀਸ਼ੁਦਾ ਜ਼ਿੰਦਗੀ ਦਾ ਸੁਪਨਾ ਵੇਖਿਆ ਸੀ, ਪਰ ਮੇਰਾ ਇਹ ਸੁਪਨਾ ਉਸ ਵੇਲੇ ਟੁੱਟ ਗਿਆ ਜਦੋਂ ਮੇਰਾ ਵਿਆਹ ਮੇਰੇ ਹੀ ਜੀਜੇ ਨਾਲ ਤੈਅ ਹੋ ਗਿਆ। ਇੱਦਾਂ ਨਹੀਂ ਸੀ ਕਿ ਉਮਰ ਵਿੱਚ ਉਹ ਮੇਰੇ ਤੋਂ ਵੱਡਾ ਸੀ। ਉਹ ਇੱਕ ਪੜ੍ਹਿਆ ਲਿਖਿਆ ਤੇ ਸੋਹਣਾ ਮੁੰਡਾ ਸੀ, ਪਰ ਮੈਂ ਉਹਨੂੰ ਹਮੇਸ਼ਾ ਆਪਣੇ ਜੀਜੇ ਦੇ ਰੂਪ ਵਿੱਚ ਹੀ ਵੇਖਿਆ ਸੀ। ਮੇਰੀ ਭੈਣ ਗਗਨ ਦੀ ਮੌਤ ਤੋਂ ਬਾਅਦ ਉਸ ਦੀ ਸੱਸ ਨੇ ਮੇਰੀ ਮੰਮੀ ਨੂੰ ਮੇਰੇ ਰਿਸ਼ਤੇ ਬਾਰੇ ਪੁੱਛਿਆ ਤਾਂ ਮੇਰੀ ਮਾਂ ਮੈਨੂੰ ਬਿਨਾਂ ਪੁੱਛੇ ਹੀ ਹਾਂ ਕਹਿ ਆਈ। ਜਦੋਂ ਮੈਨੂੰ ਇਸ ਗੱਲ ਬਾਰੇ ਪਤਾ ਲੱਗਿਆ ਤਾਂ ਮੈਂ ਬਹੁਤ ਜ਼ਿਆਦਾ ਗੁੱਸੇ ਹੋਈ। ਕੁਝ ਦਿਨ ਲਈ ਮੈਂ ਆਪਣੇ ਘਰਦਿਆਂ ਨਾਲ ਗੱਲ ਕਰਨੀ ਬੰਦ ਕਰ ਦਿੱਤੀ। ਇੱਕ ਦਿਨ ਮੇਰੀ ਮਾਂ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਅਸੀਂ ਸਾਰੇ ਤੈਨੂੰ ਬਹੁਤ ਪਿਆਰ ਕਰਦੇ ਹਾਂ ਤੇ ਤੇਰੇ ਬਾਰੇ ਕੋਈ ਗਲਤ ਫੈਸਲਾ ਨਹੀਂ ਕਰਨਾ ਚਾਹੁੰਦੇ। ਸੁਰਿੰਦਰ ਇੱਕ ਸੋਹਣਾ ਤੇ ਪੜ੍ਹਿਆ ਲਿਖਿਆ ਮੁੰਡਾ ਹੈ, ਉਹ ਲਾਲਚੀ ਨਹੀਂ ਆ। ਕੀ ਤੂੰ ਉਸ ਨਾਲ ਵਿਆਹ ਕਰਨ ਤੋਂ ਇਸ ਲਈ ਇਨਕਾਰ ਕਰ ਰਹੀ ਆਂ ਕਿਉਂਕਿ ਉਹਦਾ ਵਿਆਹ ਪਹਿਲਾਂ ਤੇਰੀ ਭੈਣ ਨਾਲ ਹੋਇਆ ਸੀ? ਕਦੇ-ਕਦੇ ਜ਼ਿੰਦਗੀ ਦੇ ਵਿੱਚ ਰਿਸ਼ਤੇ ਬਦਲ ਜਾਂਦੇ ਨੇ, ਪਰ ਫਿਰ ਵੀ ਜੇ ਤੂੰ ਇਸ ਰਿਸ਼ਤੇ ਤੋਂ ਮਨ੍ਹਾ ਕਰਨਾ ਚਾਹੁੰਦੀ ਹੈਂ ਤਾਂ ਮੈਂ ਅੱਜ ਹੀ ਸੁਰਿੰਦਰ ਦੀ ਮੰਮੀ ਨੂੰ ਫੋਨ ਕਰਕੇ ਕਹਿ ਦਿੰਦੀ ਹਾਂ। ਤੂੰ ਸਾਰੀ ਰਾਤ ਸੋਚ ਕੇ ਦੱਸ ਦੇਵੀਂ। ਮੇਰੀ ਮੰਮੀ ਮੈਨੂੰ ਇੰਨਾ ਕਹਿ ਕੇ ਉੱਥੋਂ ਚਲੀ ਗਈ ਅਤੇ ਮੈਂ ਸੋਚਾਂ ਵਿੱਚ ਪੈ ਗਈ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਜਦੋਂ ਮੈਂ ਆਪਣੇ ਕਮਰੇ ਵਿੱਚ ਆਈ ਤੇ ਮੇਰੇ ਫੋਨ ਦੀ ਘੰਟੀ ਵੱਜ ਰਹੀ ਸੀ। ਜਦੋਂ ਮੈਂ ਫੋਨ ਉਠਾਇਆ ਤਾਂ ਫੋਨ ਮੇਰੀ ਸਹੇਲੀ ਦਾ ਸੀ। ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਆਪਣੀ ਪਰੇਸ਼ਾਨੀ ਆਪਣੀ ਸਹੇਲੀ ਨੂੰ ਦੱਸ ਦਿੱਤੀ ਅਤੇ ਕੁਝ ਚੰਗੀ ਸਲਾਹ ਮੰਗੀ। ਆਪਣੀ ਸਹੇਲੀ ਦਾ ਫੋਨ ਚੁੱਕਣ ਤੋਂ ਬਾਅਦ ਮੇਰੇ ਹੋਸ਼ ਉੱਡ ਗਏ। ਜਦੋਂ ਮੇਰੀ ਸਹੇਲੀ ਰੀਤ ਨੇ ਮੈਨੂੰ ਆਪਣੇ ਬਾਰੇ ਦੱਸਿਆ ਤਾਂ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕਿਹਾ ਕਿ ਉਸਦੇ ਘਰ ਵਾਲੇ ਨੇ ਉਸਨੂੰ ਘਰੋਂ ਕੱਢ ਦਿੱਤਾ ਤੇ ਉਸਦੇ ਸਾਰੇ ਕੀਮਤੀ ਗਹਿਣੇ ਵੀ ਰੱਖ ਲਏ। ਉਸਦੇ ਪਰਿਵਾਰ ਵਾਲੇ ਉਸ ਨੂੰ ਲੈ ਕੇ ਬਹੁਤ ਦੁਖੀ ਸੀ ਤੇ ਉਹ ਕਾਨੂੰਨੀ ਤੌਰ 'ਤੇ ਇਸ ਮੁਸੀਬਤ ਦਾ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਇਹ ਗੱਲਾਂ ਨੂੰ ਸੁਣ ਕੇ ਮੈਨੂੰ ਆਪਣੀ ਚਿੰਤਾ ਭੁੱਲ ਗਈ, ਉਲਟਾ ਮੈਂ ਰੀਤ ਨੂੰ ਸਲਾਹ ਦੇਣ ਲੱਗੀ।
ਉਹਦਾ ਛੇ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਇੰਨੇ ਘੱਟ ਸਮੇਂ ਵਿੱਚ ਹੀ ਉਸਦੇ ਸਹੁਰਿਆਂ ਦਾ ਇੰਨਾ ਭਿਆਨਕ ਰੂਪ ਉਸਨੇ ਵੇਖ ਲਿਆ ਸੀ। ਉਹਦੀ ਕਹਾਣੀ ਸੁਣਨ ਤੋਂ ਬਾਅਦ ਮੈਨੂੰ ਇਹ ਅਹਿਸਾਸ ਹੋਇਆ ਕਿ ਸਾਰੇ ਰਿਸ਼ਤੇ ਮਤਲਬੀ ਤੇ ਭਿਆਨਕ ਨੇ ਤੇ ਵੱਡਿਆਂ ਦੇ ਫੈਸਲੇ ਅੱਗੇ ਝੁਕਣਾ ਹੀ ਬੁੱਧੀਮਾਨੀ ਹੁੰਦੀ ਹੈ। ਉਹ ਜੋ ਵੀ ਫੈਸਲੇ ਲੈਂਦੇ ਨੇ, ਚੰਗੇ ਹੀ ਲੈਂਦੇ ਨੇ। ਮੈਨੂੰ ਇਹ ਲੱਗਣ ਲੱਗਾ ਕਿ ਮੇਰੀ ਮੰਮੀ ਦਾ ਫੈਸਲਾ ਸਹੀ ਹੈ। ਉਸੇ ਵੇਲੇ ਮੈਂ ਆਪਣੀ ਮੰਮੀ ਕੋਲ ਗਈ ਤੇ ਉਹਨੂੰ ਦੱਸਿਆ ਕਿ ਮੰਮੀ, ਮੈਂ ਸੁਰਿੰਦਰ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ। ਮੰਮੀ ਉਸੇ ਸਮੇਂ ਰਸੋਈ ਵਿੱਚ ਖਾਣਾ ਬਣਾ ਰਹੇ ਸੀ ਤੇ ਜਦੋਂ ਮੇਰੇ ਮੂੰਹੋਂ ਇਹ ਸ਼ਬਦ ਸੁਣੇ ਤਾਂ ਉਹ ਹੈਰਾਨ ਰਹਿ ਗਏ ਅਤੇ ਖੁਸ਼ ਵੀ ਹੋਏ। ਮੇਰੀ ਮੰਮੀ ਨੇ ਮੈਨੂੰ ਗਲ ਨਾਲ ਲਾ ਲਿਆ, ਮੇਰਾ ਮੱਥਾ ਚੁੰਮ ਕੇ ਮੈਨੂੰ ਬਹੁਤ ਸਾਰੀਆਂ ਅਸੀਸਾਂ ਦਿੱਤੀਆਂ। ਮੰਮੀ ਨੂੰ ਖੁਸ਼ ਵੇਖ ਕੇ ਮੈਂ ਵੀ ਬਹੁਤ ਖੁਸ਼ ਹੋ ਗਈ। ਮੈਂ ਗਗਨ ਦੀਦੀ ਨੂੰ ਵਿਆਹ ਤੋਂ ਬਾਅਦ ਚੰਗੇ ਕੱਪੜੇ ਪਾਉਂਦਿਆਂ ਹੀ ਵੇਖਿਆ ਸੀ, ਜਿਸ ਵਜ੍ਹਾ ਨਾਲ ਮੇਰੇ ਦਿਲ ਵਿੱਚ ਕੋਈ ਡਰ ਨਹੀਂ ਸੀ। ਵਿਆਹ ਤੋਂ ਬਾਅਦ ਪਹਿਲੀ ਵਾਰ ਮੈਂ ਵਹੁਟੀ ਬਣ ਕੇ ਉਹਨਾਂ ਦੇ ਕਮਰੇ ਵਿੱਚ ਗਈ। ਅੰਦਰ ਜਾਂਦਿਆਂ ਹੀ ਮੈਂ ਆਪਣੀ ਭੈਣ ਦੀ ਕੰਧ 'ਤੇ ਲੱਗੀ ਫੋਟੋ ਨੂੰ ਵੇਖਿਆ ਤੇ ਉਸ ਦੇ ਕੋਲ ਜਾ ਕੇ ਕਿਹਾ, ਮੇਰੀ ਪਿਆਰੀ ਭੈਣ, ਮੈਨੂੰ ਤੇਰੀ ਬਹੁਤ ਯਾਦ ਆਉਂਦੀ ਹੈ। ਤੁਸੀਂ ਇਸ ਦੁਨੀਆ ਤੋਂ ਬਹੁਤ ਜਲਦੀ ਚਲੇ ਗਏ। ਮੈਨੂੰ ਲੱਗਦਾ ਹੈ ਕਿ ਤੁਸੀਂ ਆਪਣੀਆਂ ਸਾਰੀਆਂ ਖੁਸ਼ੀਆਂ ਮੈਨੂੰ ਹੀ ਦੇਣ ਆਏ ਸੀ। ਇੰਨਾ ਹੀ ਕਹਿ ਕੇ ਮੈਂ ਉਹਨਾਂ ਦੀ ਤਸਵੀਰ ਨੂੰ ਪਿਆਰ ਨਾਲ ਵੇਖਦੀ ਰਹੀ ਅਤੇ ਸਜੇ ਹੋਏ ਬੈੱਡ 'ਤੇ ਆ ਕੇ ਬੈਠ ਗਈ। ਹੁਣ ਮੈਂ ਸੁਰਿੰਦਰ ਦਾ ਇੰਤਜ਼ਾਰ ਕਰ ਰਹੀ ਸੀ ਤੇ ਉਹਨਾਂ ਖੂਬਸੂਰਤ ਪਲਾਂ ਨੂੰ ਸੋਚ ਕੇ ਮੈਨੂੰ ਸ਼ਰਮ ਆ ਰਹੀ ਸੀ। ਉਸੇ ਸਮੇਂ ਕਮਰੇ ਦੀ ਕੁੰਡੀ ਬੰਦ ਕਰਨ ਦੀ ਆਵਾਜ਼ ਆਈ। ਸੁਰਿੰਦਰ ਅੰਦਰ ਆ ਗਏ ਤੇ ਦਰਵਾਜ਼ਾ ਬੰਦ ਕਰ ਦਿੱਤਾ। ਸੁਰਿੰਦਰ ਮੇਰੇ ਕੋਲ ਬੈੱਡ 'ਤੇ ਆਏ। ਜਿੱਦਾਂ ਹੀ ਚੁੱਪਚਾਪ ਉਹ ਮੇਰੇ ਕੋਲ ਆਏ, ਉੱਦਾਂ ਹੀ ਵਾਪਸ ਚਲੇ ਗਏ। ਦਰਵਾਜ਼ਾ ਬੰਦ ਹੋਣ ਦੀ ਆਵਾਜ਼ ਸੁਣ ਕੇ ਹੈਰਾਨੀ ਨਾਲ ਮੈਂ ਘੁੰਡ ਵਿੱਚੋਂ ਆਪਣਾ ਮੂੰਹ ਬਾਹਰ ਕੱਢਿਆ ਅਤੇ ਹੈਰਾਨ ਰਹਿ ਗਈ। ਜੋ ਮੇਰੇ ਸਾਹਮਣੇ ਮੇਰੀ ਦੀਦੀ ਦੀ ਫੋਟੋ ਲੱਗੀ ਸੀ, ਉਹ ਹੁਣ ਗਾਇਬ ਹੋ ਗਈ ਸੀ। ਮੈਂ ਕੁਝ ਸਮੇਂ ਤੱਕ ਬੈਠੀ ਰਹੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਕੀ ਮੈਂ ਇਹ ਸਮਝਾਂ ਕਿ ਉਹ ਆਪਣੀ ਪਤਨੀ ਦੀ ਮੌਤ ਦਾ ਦਰਦ ਅਜੇ ਵੀ ਭੁਲਾ ਨਹੀਂ ਸਕੇ? ਉਹਨਾਂ ਨੂੰ ਤਾਂ ਇਸ ਸਮੇਂ ਮੇਰੇ ਕੋਲ ਹੋਣਾ ਚਾਹੀਦਾ ਸੀ। ਕੁਝ ਸੋਚ ਕੇ ਮੈਂ ਆਪਣੀ ਜਗ੍ਹਾ ਤੋਂ ਉੱਠ ਕੇ ਸੁਰਿੰਦਰ ਦੇ ਪਿੱਛੇ ਚਲੀ ਗਈ। ਮੈਂ ਉਹਨਾਂ ਨਾਲ ਗੱਲ ਕਰਕੇ ਆਪਣਾ ਦਿਲ ਹਲਕਾ ਕਰਨਾ ਚਾਹੁੰਦੀ ਸੀ ਤਾਂ ਕਿ ਅਸੀਂ ਦੋਵੇਂ ਇੱਕ ਦੂਜੇ ਬਾਰੇ ਕੋਈ ਗੱਲ ਕਰ ਸਕੀਏ। ਮੈਂ ਕਮਰੇ ਤੋਂ ਬਾਹਰ ਆ ਗਈ ਅਤੇ ਉਸੇ ਕਮਰੇ ਵਿੱਚ ਹੀ ਗਈ ਜਿੱਥੇ ਸੁਰਿੰਦਰ ਗਏ ਸੀ, ਪਰ ਉਸ ਕਮਰੇ ਦਾ ਦਰਵਾਜ਼ਾ ਬੰਦ ਸੀ। ਮੈਂ ਬਹੁਤ ਹੈਰਾਨ ਸੀ। ਭਾਰੀ ਕੱਪੜੇ ਪਾਏ ਹੋਣ ਦੀ ਵਜ੍ਹਾ ਨਾਲ ਮੈਂ ਦੁਖੀ ਹੋ ਗਈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਆਰਾਮ ਨਾ ਮਿਲਣ ਕਾਰਨ ਮੈਨੂੰ ਨੀਂਦ ਆਉਣ ਲੱਗ ਪਈ ਤੇ ਮੈਂ ਆਪਣੇ ਕੱਪੜੇ ਬਦਲ ਕੇ ਸੌਂ ਗਈ।
ਅਗਲੀ ਸਵੇਰ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਵੇਖਿਆ ਸੁਰਿੰਦਰ ਮੇਰੇ ਬਿਸਤਰੇ ਦੇ ਕਿਨਾਰੇ 'ਤੇ ਬੈਠੇ ਸਨ। ਮੇਰੀ ਸੱਸ ਨਾਸ਼ਤਾ ਕਰਨ ਲਈ ਕਹਿ ਰਹੀ ਸੀ। ਮੈਨੂੰ ਉੱਠਦੀ ਨੂੰ ਵੇਖ ਕੇ ਸੁਰਿੰਦਰ ਬੋਲੇ, "ਨਵੀਂ ਜ਼ਿੰਦਗੀ ਦੀ ਨਵੀਂ ਸਵੇਰ ਮੁਬਾਰਕ ਹੋਵੇ।" ਸੁਰਿੰਦਰ ਨੇ ਇੰਨੇ ਪਿਆਰ ਨਾਲ ਕਿਹਾ ਤੇ ਮੈਂ ਪਿਛਲੀ ਰਾਤ ਦੇ ਖਰਾਬ ਮੂਡ ਨੂੰ ਵੀ ਭੁੱਲ ਕੇ ਹੱਸ ਪਈ। ਉਸੇ ਵੇਲੇ ਮੇਰੀ ਨਜ਼ਰ ਕੰਧ 'ਤੇ ਲੱਗੀ ਮੇਰੀ ਭੈਣ ਦੀ ਫੋਟੋ 'ਤੇ ਪਈ, ਜੋ ਕਿ ਦੁਬਾਰਾ ਫੇਰ ਆਪਣੀ ਜਗ੍ਹਾ 'ਤੇ ਆ ਗਈ ਸੀ। ਫੋਟੋ ਵੇਖ ਕੇ ਮੈਨੂੰ ਇੱਦਾਂ ਲੱਗਿਆ ਕਿ ਉਹ ਸਾਨੂੰ ਵੇਖ ਕੇ ਖੁਸ਼ ਹੋ ਰਹੀ ਸੀ। ਮੇਰੇ ਬੁੱਲ੍ਹਾਂ 'ਤੇ ਵੀ ਮੁਸਕਾਨ ਆ ਗਈ। ਮੈਂ ਤੇ ਸੁਰਿੰਦਰ ਨੇ ਆਪਣੇ ਕਮਰੇ ਵਿੱਚ ਬੇਹੱਦ ਖੁਸ਼ ਹੋ ਕੇ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਸੁਰਿੰਦਰ ਦੇ ਕੁਝ ਦੋਸਤ ਉਸਨੂੰ ਮਿਲਣ ਲਈ ਆਏ ਅਤੇ ਉਹਨਾਂ ਦੇ ਨਾਲ ਚਲਾ ਗਿਆ। ਮੈਂ ਤਿਆਰ ਹੋਣ ਲੱਗ ਗਈ। ਸਾਰਾ ਦਿਨ ਮਹਿਮਾਨਾਂ ਨੂੰ ਮਿਲਣ ਵਿੱਚ ਹੀ ਲੰਘ ਗਿਆ। ਅੱਜ ਮੈਂ ਬਹੁਤ ਖੁਸ਼ ਸੀ ਸੁਰਿੰਦਰ ਦਾ ਇੱਦਾਂ ਦਾ ਸੁਭਾਅ ਵੇਖ ਕੇ। ਮੈਨੂੰ ਉਮੀਦ ਸੀ ਕਿ ਅਸੀਂ ਜਲਦੀ ਹੀ ਇੱਕ ਦੂਜੇ ਦੇ ਨੇੜੇ ਹੋ ਜਾਵਾਂਗੇ, ਇੱਕ ਦੂਜੇ ਨੂੰ ਸਮਝ ਲਵਾਂਗੇ। ਜਦੋਂ ਰਾਤ ਹੋ ਗਈ ਤਾਂ ਮੈਂ ਇੰਤਜ਼ਾਰ ਕਰਨ ਲੱਗੀ। ਕੱਲ੍ਹ ਰਾਤ ਦੀ ਤਰ੍ਹਾਂ ਉਹ ਕਮਰੇ ਵਿੱਚ ਆਇਆ ਤੇ ਭੈਣ ਦੀ ਫੋਟੋ ਨੂੰ ਲੈ ਕੇ ਦੂਜੇ ਕਮਰੇ ਵਿੱਚ ਚਲਾ ਗਿਆ। ਮੈਂ ਬੈਠ ਕੇ ਉਹਨੂੰ ਵੇਖਣ ਲੱਗੀ। ਮੈਨੂੰ ਉਹਨਾਂ 'ਤੇ ਬਹੁਤ ਤਰਸ ਆਇਆ। ਨਾਲ ਹੀ ਮੈਨੂੰ ਦੀਦੀ ਦੀ ਕਿਸਮਤ 'ਤੇ ਜਲਣ ਹੁੰਦੀ ਸੀ, ਜਿਹਨੂੰ ਇੰਨਾ ਪਿਆਰ ਕਰਨ ਵਾਲਾ ਪਤੀ ਮਿਲਿਆ ਤੇ ਉਹ ਹੁਣ ਵੀ ਉਹਨਾਂ ਨੂੰ ਭੁਲਾ ਨਹੀਂ ਸੀ ਰਿਹਾ। ਜਦੋਂ ਮੈਂ ਕਮਰੇ ਵਿੱਚੋਂ ਬਾਹਰ ਨਿਕਲੀ, ਮੈਂ ਸੁਰਿੰਦਰ ਦੇ ਕਮਰੇ ਵਿੱਚ ਚਲੀ ਗਈ, ਪਰ ਉਹਨੇ ਪਹਿਲਾਂ ਹੀ ਕਮਰਾ ਬੰਦ ਕੀਤਾ ਹੋਇਆ ਸੀ। ਮੈਂ ਉੱਥੇ ਖੜ੍ਹੀ ਰਹੀ ਤੇ ਮੈਨੂੰ ਅੰਦਰੋਂ ਸੁਰਿੰਦਰ ਦੇ ਕੁਝ ਕਹਿਣ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਉਹ ਕਿਸੇ ਨਾਲ ਗੱਲ ਕਰ ਰਹੇ ਸੀ। ਮੈਂ ਦਰਵਾਜ਼ੇ ਨਾਲ ਕੰਨ ਲਗਾ ਕੇ ਸੁਣਦੀ ਰਹੀ, ਪਰ ਮੈਨੂੰ ਕਿਸੇ ਵੀ ਸ਼ਬਦ ਦੀ ਸਮਝ ਨਹੀਂ ਸੀ ਆ ਰਹੀ। ਫਿਰ ਮੇਰੀ ਸੱਸ ਮੈਨੂੰ ਆਉਂਦੀ ਹੋਈ ਦਿਖਾਈ ਦਿੱਤੀ। ਉਸਨੇ ਪੁੱਛਿਆ, "ਕੀ ਹੋਇਆ, ਤੂੰ ਇੱਥੇ ਕਿਉਂ ਖੜ੍ਹੀ ਆਂ?" ਤਾਂ ਹੁਣ ਮੈਂ ਉਹਨਾਂ ਨੂੰ ਕੀ ਦੱਸਦੀ ਕਿ ਇੱਕ ਦੋ ਦਿਨਾਂ ਤੋਂ ਇਹ ਵਹੁਟੀ ਆਪਣੇ ਘਰ ਵਾਲੇ ਦੇ ਪਿੱਛੇ ਭੱਜ ਰਹੀ ਆ, ਉਹ ਉਸ ਤੋਂ ਜਾਨ ਬਚਾ ਕੇ ਭੱਜ ਰਿਹਾ। ਮੇਰਾ ਚਿਹਰਾ ਵੇਖ ਕੇ ਮੇਰੀ ਸੱਸ ਖੁਦ ਹੀ ਸਮਝ ਗਈ ਤੇ ਮੈਨੂੰ ਕਹਿੰਦੀ, "ਕੋਈ ਗੱਲ ਨਹੀਂ, ਕੁਝ ਦਿਨਾਂ ਦੀ ਗੱਲ ਆ, ਫਿਰ ਠੀਕ ਹੋ ਜਾਵੇਗਾ।" ਮੈਂ ਦੁਖੀ ਹੋ ਕੇ ਆਪਣੇ ਕਮਰੇ ਵਿੱਚ ਵਾਪਸ ਆ ਗਈ। ਮੇਰੀ ਭੈਣ ਤੇ ਸੁਰਿੰਦਰ ਦੇ ਜੀਵਨ ਬਾਰੇ ਸੋਚਦੇ ਮੈਂ ਬੈੱਡ 'ਤੇ ਪੈ ਗਈ। ਅਸੀਂ ਦੋ ਭੈਣਾਂ ਸੀ। ਗਗਨ ਭੈਣ ਮੇਰੇ ਤੋਂ ਦੋ ਸਾਲ ਵੱਡੀ ਸੀ। ਸਾਡੇ ਮੰਮੀ ਪਾਪਾ ਨੇ ਸਾਨੂੰ ਬਹੁਤ ਪਿਆਰ ਨਾਲ ਪਾਲਿਆ ਸੀ। ਭੈਣ ਦੀ ਪੜ੍ਹਾਈ ਖਤਮ ਹੋਣ ਤੋਂ ਬਾਅਦ ਭੈਣ ਵਾਸਤੇ ਬਹੁਤ ਸਾਰੇ ਰਿਸ਼ਤੇ ਆਉਣ ਲੱਗੇ। ਇਸ ਕਰਕੇ ਉਹਨਾਂ ਨੇ ਇਹ ਫੈਸਲਾ ਭੈਣ 'ਤੇ ਹੀ ਛੱਡ ਦਿੱਤਾ। ਮੇਰੀ ਮੰਮੀ ਦੀ ਸਹੇਲੀ ਦਾ ਮੁੰਡਾ ਸੁਰਿੰਦਰ, ਇਸ ਦਾ ਰਿਸ਼ਤਾ ਆਇਆ। ਮੰਮੀ ਬਹੁਤ ਖੁਸ਼ ਹੋਏ ਤੇ ਉਹਨਾਂ ਦੀ ਖੁਸ਼ੀ ਵੇਖ ਕੇ ਮੇਰੀ ਭੈਣ ਵੀ ਰਿਸ਼ਤੇ ਲਈ ਮੰਨ ਗਈ। ਡੈਡੀ ਨੇ ਵੀ ਸੁਰਿੰਦਰ ਨੂੰ ਬਹੁਤ ਪਸੰਦ ਕੀਤਾ ਤੇ ਸੁਰਿੰਦਰ ਨੇ ਵੀ ਗਗਨ ਦੀਦੀ ਨੂੰ ਇੱਕ ਸਮਾਰੋਹ ਵਿੱਚ ਵੇਖ ਕੇ ਪਸੰਦ ਕੀਤਾ ਸੀ। ਮੈਂ ਉਹਨਾਂ ਦੇ ਵਿਆਹ ਵਿੱਚ ਬਹੁਤ ਇੰਜੋਏ ਕੀਤਾ ਸੀ। ਵਿਆਹ ਤੋਂ ਬਾਅਦ ਮੈਂ ਅਕਸਰ ਭੈਣ ਨੂੰ ਅਜੀਬ ਜਿਹੀਆਂ ਉਲਝਣਾਂ ਵਿੱਚ ਉਲਝਦਾ ਹੋਇਆ ਵੇਖਦੀ ਸੀ।
ਖਾਸ ਕਰਕੇ ਉਦੋਂ ਜਦੋਂ ਮੈਂ ਉਹਨਾਂ ਦੇ ਘਰ ਰਹਿਣ ਜਾਂਦੀ ਸੀ। ਰਾਤ ਨੂੰ ਭੈਣ ਕਿੰਨਾ-ਕਿੰਨਾ ਚਿਰ ਬਾਹਰ ਟਹਿਲਦੀ ਰਹਿੰਦੀ। ਜਦੋਂ ਮੈਂ ਇਹਦੀ ਵਜ੍ਹਾ ਜਾਣਨ ਦੀ ਕੋਸ਼ਿਸ਼ ਕਰਦੀ ਤਾਂ ਉਹ ਹੱਸ ਕੇ ਗੱਲ ਟਾਲ ਦਿੰਦੀ ਤੇ ਕਹਿੰਦੀ, "ਬੱਸ ਉੱਦਾਂ ਹੀ ਮੇਰਾ ਕਮਰੇ ਵਿੱਚ ਦਿਲ ਘਬਰਾ ਰਿਹਾ ਸੀ, ਇਸ ਕਰਕੇ ਮੈਂ ਬਾਹਰ ਆ ਗਈ।" ਇਹ ਗੱਲ ਇੱਕ ਵਾਰ ਮੈਂ ਆਪਣੀ ਮੰਮੀ ਨੂੰ ਦੱਸੀ ਸੀ ਤੇ ਮੰਮੀ ਨੇ ਹੱਸ ਕੇ ਕਿਹਾ ਸੀ, "ਪਾਗਲ, ਨਵੇਂ ਘਰ ਵਿੱਚ ਜਾ ਕੇ ਉਹਨੂੰ ਸਮਝਣ ਲਈ ਟਾਈਮ ਤਾਂ ਲੱਗਦਾ ਹੀ ਆ।" ਜਦੋਂ ਵੀ ਭੈਣ ਸਾਨੂੰ ਮਿਲਣ ਲਈ ਆਉਂਦੀ ਤਾਂ ਉਹ ਬਹੁਤ ਖੁਸ਼ ਅਤੇ ਸਜ ਸੰਵਰ ਕੇ ਆਉਂਦੀ ਸੀ। ਫਿਰ ਮੈਂ ਇਸ ਗੱਲ ਨੂੰ ਆਪਣੇ ਮਨ ਵਿੱਚੋਂ ਕੱਢ ਦਿੱਤਾ। ਪਰ ਇੱਕ ਦਿਨ ਜਦੋਂ ਸੁਰਿੰਦਰ ਭੈਣ ਨੂੰ ਸਾਡੇ ਘਰ ਛੱਡ ਕੇ ਗਏ ਤਾਂ ਮੈਨੂੰ ਉਹਨਾਂ ਦਾ ਤੌਰ ਤਰੀਕਾ ਕੁਝ ਠੀਕ ਨਹੀਂ ਸੀ ਲੱਗਾ। ਪਤਾ ਨਹੀਂ ਤਾਂ ਉਹ ਨਸ਼ੇ ਵਿੱਚ ਸੀ ਜਾਂ ਫਿਰ ਜਲਦੀ ਵਿੱਚ ਸੀ, ਇਸ ਲਈ ਉਹ ਭੈਣ ਨੂੰ ਸਾਡੇ ਘਰ ਛੱਡ ਕੇ ਬਾਅਦ ਵਿੱਚ ਗੱਡੀ ਨੂੰ ਤੇਜ਼ ਭਜਾ ਕੇ ਚਲੇ ਗਏ। ਮੈਂ ਭੈਣ ਨੂੰ ਇਸ ਬਾਰੇ ਪੁੱਛਣਾ ਚਾਹੁੰਦੀ ਸੀ, ਪਰ ਜਦੋਂ ਮੈਂ ਉਹਨਾਂ ਨੂੰ ਪੁੱਛਣ ਲਈ ਕਮਰੇ ਵਿੱਚ ਆਈ ਤਾਂ ਉਹ ਅੱਖਾਂ ਬੰਦ ਕਰਕੇ ਆਰਾਮ ਕਰ ਰਹੇ ਸਨ। ਫਿਰ ਮੈਂ ਉਹਨਾਂ ਨੂੰ ਜਗਾਉਣਾ ਸਹੀ ਨਾ ਸਮਝਿਆ ਤੇ ਵਾਪਸ ਆਪਣੇ ਕਮਰੇ ਵਿੱਚ ਆ ਗਈ। ਅਗਲੀ ਸਵੇਰ ਜਦੋਂ ਮੈਂ ਭੈਣ ਨੂੰ ਇਸ ਬਾਰੇ ਪੁੱਛਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਇੱਦਾਂ ਦੀ ਕੋਈ ਗੱਲ ਨਹੀਂ ਆ, ਸਾਡੀ ਬੱਸ ਥੋੜ੍ਹੀ ਜਿਹੀ ਲੜਾਈ ਹੋਈ ਸੀ, ਇਸੇ ਕਰਕੇ ਉਹ ਅੰਦਰ ਨਹੀਂ ਆਏ, ਉਹ ਮੇਰੇ ਨਾਲ ਨਾਰਾਜ਼ ਸੀ। ਫਿਰ ਦੋ ਦਿਨਾਂ ਬਾਅਦ ਸੁਰਿੰਦਰ ਭੈਣ ਨੂੰ ਬਹੁਤ ਪਿਆਰ ਨਾਲ ਲੈਣ ਆਇਆ ਤੇ ਉਸਨੇ ਭੈਣ ਤੋਂ ਮਾਫ਼ੀ ਵੀ ਮੰਗੀ। ਭੈਣ ਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ, ਪਰ ਅਚਾਨਕ ਕੁਝ ਮਹੀਨਿਆਂ ਦੇ ਬਾਅਦ ਉਹ ਸਾਨੂੰ ਸਾਰਿਆਂ ਨੂੰ ਰੋਂਦਿਆਂ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ। ਉਹਨਾਂ ਦੀ ਮੌਤ ਦੀ ਖ਼ਬਰ ਸੁਣ ਕੇ ਸਾਨੂੰ ਸਾਰਿਆਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਸੱਚ ਆ। ਉਸ ਦੀ ਸੱਸ ਨੇ ਕਿਹਾ ਕਿ ਗਗਨ ਨੂੰ ਅਚਾਨਕ ਸੀਨੇ ਵਿੱਚ ਦਰਦ ਹੋਇਆ, ਸ਼ਾਇਦ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ ਸੀ, ਜਿਸ ਕਾਰਨ ਉਹ ਬਚ ਨਾ ਸਕੀ। ਉਹ ਸਦਮੇ ਵਿੱਚੋਂ ਬਾਹਰ ਨਿਕਲਣਾ ਸਾਡੇ ਲਈ ਬਹੁਤ ਔਖਾ ਸੀ। ਕੁਝ ਸਮੇਂ ਬਾਅਦ ਅਸੀਂ ਵੀ ਆਪਣੇ ਕੰਮਾਂ-ਕਾਰਾਂ ਵਿੱਚ ਉਲਝ ਗਏ। ਮੇਰੇ ਮੰਮੀ ਪਾਪਾ ਨੇ ਮੇਰਾ ਵਿਆਹ ਸੁਰਿੰਦਰ ਦੇ ਨਾਲ ਇਸ ਲਈ ਕਰਵਾਇਆ ਸੀ ਤਾਂ ਕਿ ਮੈਂ ਵੀ ਭੈਣ ਦੀ ਤਰ੍ਹਾਂ ਖੁਸ਼ ਰਹਿ ਸਕਾਂ, ਪਰ ਉਹਦਾ ਸੁਭਾਅ ਮੇਰੀ ਸੋਚ ਤੋਂ ਵੀ ਪਰੇ ਸੀ। ਦਿਨ ਵਿੱਚ ਤਾਂ ਉਹ ਠੀਕ ਰਹਿੰਦੇ, ਪਰ ਰਾਤ ਨੂੰ ਦੂਜੇ ਕਮਰੇ ਵਿੱਚ ਜਾ ਕੇ ਭੈਣ ਦੀ ਫੋਟੋ ਲੈ ਕੇ ਉਸ ਨਾਲ ਗੱਲਾਂ ਕਰਦੇ ਰਹਿੰਦੇ। ਮੈਂ ਉਹਨਾਂ ਦਾ ਦੁੱਖ ਵੰਡਾਉਣਾ ਚਾਹੁੰਦੀ ਸੀ, ਪਰ ਇਹ ਮੌਕਾ ਮੈਨੂੰ ਹਜੇ ਤੱਕ ਨਹੀਂ ਸੀ ਮਿਲਿਆ। ਮੈਂ ਇਹ ਸਭ ਕੁਝ ਸੋਚਦੀ ਹੋਈ ਸੌਂ ਗਈ ਤੇ ਬਹੁਤ ਅਜੀਬ ਜਿਹਾ ਸੁਪਨਾ ਵੇਖਿਆ। ਮੈਂ ਵੇਖਿਆ ਕਿ ਹਨੇਰੇ ਕਮਰੇ ਵਿੱਚ ਭੈਣ ਚੀਕਾਂ ਮਾਰ ਰਹੀ ਸੀ। ਮੈਂ ਹਨੇਰੇ ਕਮਰੇ ਵਿੱਚ ਆਪਣੇ ਦੋਨੇ ਹੱਥਾਂ ਦੇ ਨਾਲ ਭੈਣ ਨੂੰ ਛੂਹਣ ਦੀ ਕੋਸ਼ਿਸ਼ ਕਰਦੀ ਇੱਧਰ-ਉੱਧਰ ਘੁੰਮ ਰਹੀ ਸੀ, ਪਰ ਮੈਂ ਆਪਣੀ ਭੈਣ ਨੂੰ ਛੂਹ ਨਹੀਂ ਸੀ ਸਕਦੀ। ਮੈਂ ਥੱਕ ਹਾਰ ਕੇ ਭੈਣ ਨੂੰ ਕਿਹਾ, "ਤੂੰ ਮੇਰੇ ਸਾਹਮਣੇ ਕਿਉਂ ਨਹੀਂ ਆ ਰਹੀ?" ਤੇ ਉਹ ਰੋ ਪਈ ਤੇ ਕਹਿਣ ਲੱਗੀ, "ਤੂੰ ਮੈਨੂੰ ਛੂਹ ਸਕਦੀ ਆਂ, ਮੈਨੂੰ ਇਨਸਾਫ਼ ਦਵਾ ਦੇ ਮੇਰੀਏ ਭੈਣੇ, ਤੂੰ ਹੀ ਮੈਨੂੰ ਇਨਸਾਫ਼ ਦਵਾ ਸਕਦੀ ਹੈਂ।" ਇਹਦੇ ਤੋਂ ਪਹਿਲਾਂ ਕਿ ਮੈਂ ਭੈਣ ਦੀ ਕੋਈ ਗੱਲ ਸਮਝ ਪਾਵਾਂ ਜਾਂ ਕੁਝ ਪੁੱਛ ਪਾਵਾਂ ਤਾਂ ਮੇਰੀ ਅੱਖ ਖੁੱਲ੍ਹ ਗਈ।
ਕਮਰੇ ਵਿੱਚ ਹਰ ਪਾਸੇ ਹਨੇਰਾ ਸੀ, ਸ਼ਾਇਦ ਲਾਈਟ ਚਲੀ ਗਈ ਸੀ ਜਾਂ ਕਿਸੇ ਖਰਾਬੀ ਦੇ ਕਾਰਨ ਬੰਦ ਸੀ। ਮੇਰੇ ਪੂਰੇ ਸਰੀਰ 'ਤੇ ਪਸੀਨਾ ਆਇਆ ਹੋਇਆ ਸੀ। ਮੇਰੇ ਸਾਹ ਜ਼ੋਰ-ਜ਼ੋਰ ਨਾਲ ਚੱਲ ਰਹੇ ਸੀ, ਪਰ ਮੈਨੂੰ ਕਿਸੇ ਵੀ ਗੱਲ ਦੀ ਪਰਵਾਹ ਨਹੀਂ ਸੀ। ਮੇਰੇ ਕੰਨਾਂ ਵਿੱਚ ਦੀਦੀ ਦੀਆਂ ਗੱਲਾਂ ਗੂੰਜ ਰਹੀਆਂ ਸਨ। ਇੱਕ ਦਿਨ ਇੱਕ ਗੱਲ ਦੱਸਣਾ ਤਾਂ ਮੈਂ ਤੁਹਾਨੂੰ ਭੁੱਲ ਗਈ ਕਿ ਮੇਰੀ ਭੈਣ ਬਹੁਤ ਹੀ ਧਾਰਮਿਕ ਖਿਆਲਾਂ ਦੀ ਔਰਤ ਸੀ। ਉਹ ਹਰ ਸਮੇਂ ਰੱਬ ਦੀ ਪੂਜਾ ਭਗਤੀ ਵਿੱਚ ਲੱਗੀ ਰਹਿੰਦੀ ਸੀ। ਕਦੀ-ਕਦੀ ਤਾਂ ਮੈਂ ਉਸ ਨੂੰ ਰਾਤ ਨੂੰ ਰੱਬ ਦੇ ਸਾਹਮਣੇ ਹੱਥ ਜੋੜ ਕੇ ਖੜ੍ਹੇ ਵੇਖਿਆ ਸੀ। ਅਗਲੀ ਸਵੇਰ ਸੁਰਿੰਦਰ ਦੇ ਬਾਹਰ ਜਾਣ ਤੋਂ ਬਾਅਦ ਮੈਂ ਸਾਹਮਣੇ ਵਾਲੇ ਕਮਰੇ ਵਿੱਚ ਆ ਗਈ। ਮੈਂ ਦੇਖਣਾ ਚਾਹੁੰਦੀ ਸੀ ਕਿ ਉੱਥੇ ਕੀ ਆ। ਜਦੋਂ ਮੈਂ ਅੰਦਰ ਆਈ ਤਾਂ ਵੇਖਿਆ ਉਸ ਕਮਰੇ ਵਿੱਚ ਇੱਕ ਸੋਫਾ ਸੈੱਟ ਤੇ ਅਲਮਾਰੀ ਤੋਂ ਇਲਾਵਾ ਹੋਰ ਕੋਈ ਫਰਨੀਚਰ ਵੀ ਨਹੀਂ ਸੀ। ਮੈਂ ਅਲਮਾਰੀ ਨੂੰ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਦਵਾਈ ਦੇ ਕੁਝ ਖਾਲੀ ਰੈਪਰ ਪਏ ਸਨ। ਮੈਂ ਉਹਨਾਂ ਨੂੰ ਚੁੱਕਿਆ ਤੇ ਉਲਟਾ ਕਰ ਦਿੱਤਾ। ਉਸ ਦੇ ਵਿੱਚ ਸ਼ਾਇਦ ਭੈਣ ਦੀ ਦਵਾਈ ਸੀ, ਜੋ ਕਿ ਮੈਂ ਅਕਸਰ ਉਹਨਾਂ ਦੇ ਬੈਗ ਵਿੱਚ ਵੇਖਿਆ ਕਰਦੀ ਸੀ। ਪਹਿਲਾਂ ਤਾਂ ਮੈਂ ਧਿਆਨ ਨਾ ਦਿੱਤਾ, ਪਰ ਮੈਂ ਦਵਾਈ ਦਾ ਨਾਮ ਪੜ੍ਹ ਕੇ ਹੈਰਾਨ ਰਹਿ ਗਈ। ਮੈਨੂੰ ਲੱਗਿਆ ਸ਼ਾਇਦ ਮੈਨੂੰ ਕੋਈ ਗਲਤਫਹਿਮੀ ਹੋ ਗਈ ਆ, ਇਸ ਕਰਕੇ ਮੈਂ ਰੈਪਰ ਉੱਥੇ ਹੀ ਰੱਖ ਦਿੱਤਾ ਤੇ ਅਲਮਾਰੀ ਬੰਦ ਕਰ ਦਿੱਤੀ। ਫਿਰ ਇੱਕ ਛੋਟਾ ਜਿਹਾ ਸ਼ਾਪਿੰਗ ਬੈਗ ਮੇਰੇ ਪੈਰਾਂ 'ਤੇ ਆ ਕੇ ਡਿੱਗਿਆ। ਮੈਂ ਦੇਖਿਆ ਕਿ ਉਹ ਨਸ਼ੀਲੀਆਂ ਦਵਾਈਆਂ ਨਾਲ ਭਰਿਆ ਹੋਇਆ ਸੀ। ਮੈਂ ਬਹੁਤ ਹੈਰਾਨ ਹੋ ਗਈ। ਮੈਂ ਉਹ ਬੈਗ ਉੱਥੋਂ ਚੁੱਕ ਕੇ ਚੋਰੀ-ਚੋਰੀ ਆਪਣੇ ਕਮਰੇ ਵਿੱਚ ਚਲੀ ਗਈ। ਸ਼ਾਮ ਹੋਈ ਤਾਂ ਸੁਰਿੰਦਰ ਬੇਚੈਨ ਹੋ ਕੇ ਘੁੰਮਣ ਲੱਗੇ, ਜਿੱਦਾਂ ਉਹਨਾਂ ਦਾ ਕੋਈ ਕੀਮਤੀ ਸਮਾਨ ਗਵਾਚ ਗਿਆ ਹੋਵੇ। ਮੈਨੂੰ ਉਹਦੀ ਵੇਖਣੀ ਵਿੱਚ ਮਹਿਸੂਸ ਹੋਇਆ, ਪਰ ਮੈਂ ਨਜ਼ਰਅੰਦਾਜ਼ ਕਰ ਦਿੱਤਾ। ਜੇ ਉਹ ਨਸ਼ੇ ਦਾ ਇਸਤੇਮਾਲ ਕਰਦਾ ਸੀ ਤਾਂ ਇੱਕ ਚੰਗੀ ਘਰਵਾਲੀ ਹੋਣ ਦੇ ਨਾਤੇ ਉਹਨਾਂ ਨੂੰ ਰੋਕਣਾ ਮੇਰਾ ਫਰਜ਼ ਸੀ। ਮੈਂ ਇਹ ਦਵਾਈਆਂ ਆਪਣੀ ਭੈਣ ਦੇ ਬੈਗ ਵਿੱਚ ਵੀ ਦੇਖੀਆਂ ਸੀ। ਸ਼ਾਇਦ ਉਹ ਸੁਰਿੰਦਰ ਦੀ ਆਦਤ ਨੂੰ ਛੁਡਾਉਣ ਲਈ ਇਹ ਨਸ਼ੀਲੀਆਂ ਦਵਾਈਆਂ ਆਪਣੇ ਬੈਗ ਵਿੱਚ ਰੱਖ ਲੈਂਦੇ ਸੀ। ਕੁਝ ਸੋਚ ਕੇ ਮੈਂ ਕਮਰੇ ਵਿੱਚੋਂ ਬਾਹਰ ਆਈ। ਮੈਨੂੰ ਪਤਾ ਸੀ ਸੁਰਿੰਦਰ ਨੂੰ ਕੜਾਹੀ ਪਨੀਰ ਡਿਸ਼ ਬਹੁਤ ਪਸੰਦ ਆ, ਇਸ ਕਰਕੇ ਮੈਂ ਉਹ ਬਣਾਉਣ ਲਈ ਰਸੋਈ ਵਿੱਚ ਚਲੀ ਗਈ, ਕਿਉਂਕਿ ਮੈਂ ਸੁਣਿਆ ਸੀ ਕਿ ਘਰ ਵਾਲੇ ਦਾ ਦਿਲ ਦਾ ਰਾਹ ਉਸਦੇ ਪੇਟ ਤੋਂ ਹੁੰਦਾ ਹੈ। ਫਿਰ ਮੈਂ ਇਹ ਗੱਲ ਮੰਨ ਕੇ ਸੁਰਿੰਦਰ ਦੇ ਲਈ ਕੜਾਹੀ ਪਨੀਰ ਬਣਾਇਆ। ਮੇਰੀ ਭੈਣ ਵੀ ਸੁਰਿੰਦਰ ਨੂੰ ਖੁਸ਼ ਕਰਨ ਲਈ ਉਹਨਾਂ ਦੀ ਪਸੰਦ ਦੀ ਡਿਸ਼ ਬਣਾਉਂਦੀ ਹੁੰਦੀ ਸੀ। ਭੈਣ ਨੇ ਮੈਨੂੰ ਦੱਸਿਆ ਸੀ। ਖਾਣਾ ਬਣਾਉਣ ਤੋਂ ਬਾਅਦ ਮੈਂ ਨੌਕਰਾਣੀ ਨਾਲ ਟੇਬਲ ਸੈੱਟ ਕਰਾਇਆ ਤੇ ਅਸੀਂ ਖਾਣਾ ਖਾਣ ਲੱਗ ਪਏ। ਸੁਰਿੰਦਰ ਨੂੰ ਖਾਣਾ ਬਹੁਤ ਪਸੰਦ ਆਇਆ, ਉਹਨਾਂ ਨੇ ਮੇਰੀ ਤਾਰੀਫ਼ ਵੀ ਕੀਤੀ। ਸੁਰਿੰਦਰ ਮੈਨੂੰ ਪਿਆਰ ਦੀ ਨਜ਼ਰ ਨਾਲ ਦੇਖਣ ਲੱਗੇ ਤੇ ਬੋਲੇ, "ਇੰਨਾ ਮਜ਼ੇਦਾਰ ਖਾਣਾ ਬਣਾਉਣ ਲਈ ਤੂੰ ਮੇਰੇ ਤੋਂ ਕੁਝ ਗਿਫਟ ਲੈਣਾ ਚਾਹੇਂਗੀ?" ਮੈਂ ਸੁਰਿੰਦਰ ਵੱਲ ਵੇਖਿਆ। ਉਹਨਾਂ ਦੇ ਪੁੱਛਣ ਦਾ ਤਰੀਕਾ ਬਹੁਤ ਵਧੀਆ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਆਪਣੀ ਸੱਸ ਦੇ ਸਾਹਮਣੇ ਇਹਦਾ ਕਿੱਦਾਂ ਜਵਾਬ ਦੇਵਾਂ ਤੇ ਮੈਂ ਚੁੱਪ ਹੋ ਗਈ। ਇੱਕ ਵਾਰ ਫਿਰ ਸੁਰਿੰਦਰ ਨੇ ਅਜੀਬ ਅੰਦਾਜ਼ ਦੇ ਵਿੱਚ ਆਪਣਾ ਸਵਾਲ ਦੁਹਰਾਇਆ। ਸੱਸ ਨੇ ਮੈਨੂੰ ਆਨੇ-ਬਹਾਨੇ ਵਿੱਚ ਕਿਸੇ ਕੰਮ ਦੇ ਲਈ ਰਸੋਈ ਵਿੱਚ ਭੇਜ ਦਿੱਤਾ। ਮੈਂ ਰਸੋਈ ਦੀ ਖਿੜਕੀ ਵਿੱਚੋਂ ਵੇਖਿਆ, ਉਹ ਆਪਣੇ ਮੁੰਡੇ ਨੂੰ ਹੌਲੀ ਜਿਹੀ ਆਵਾਜ਼ ਵਿੱਚ ਕੁਝ ਕਹਿ ਰਹੀ ਸੀ। ਮੈਨੂੰ ਸੁਰਿੰਦਰ ਦਾ ਸੁਭਾਅ ਬਹੁਤ ਅਜੀਬ ਲੱਗਿਆ।
ਇੱਕ ਦਿਨ ਮੈਂ ਆਪਣੀ ਸੱਸ ਨੂੰ ਪੁੱਛਣ ਦੀ ਹਿੰਮਤ ਕੀਤੀ ਤੇ ਕਿਹਾ, ਤੁਹਾਡਾ ਮੁੰਡਾ ਨਸ਼ੇ ਕਰਦਾ ਹੈ? ਤੁਸੀਂ ਇੱਦਾਂ ਦੇ ਇਨਸਾਨ ਕਰਕੇ ਮੇਰੀ ਜ਼ਿੰਦਗੀ ਖਰਾਬ ਕਿਉਂ ਕੀਤੀ? ਉਹ ਕਹਿਣ ਲੱਗੀ, ਇੱਦਾਂ ਦੀ ਕੋਈ ਗੱਲ ਨਹੀਂ ਆ, ਤੇਰੀ ਭੈਣ ਤੇ ਉਹਦੇ ਘਰ ਵਾਲੀ ਦੀ ਮੌਤ ਦੇ ਸਦਮੇ ਕਰਕੇ ਉਹ ਆਪਣੇ ਦੁੱਖ ਨੂੰ ਭੁਲਾਉਣ ਕਰਕੇ ਇਹ ਸਭ ਕੁਝ ਕਰ ਰਿਹਾ ਹੈ। ਮੈਂ ਉਸਨੂੰ ਸਮਝਾਵਾਂਗੀ। ਆਪਣੀ ਸੱਸ ਦੀ ਗੱਲ ਸੁਣ ਕੇ ਮੈਂ ਹੋਰ ਕੁਝ ਨਾ ਬੋਲੀ ਅਤੇ ਆਪਣੇ ਕਮਰੇ ਵਿੱਚ ਆ ਕੇ ਪੈ ਗਈ। ਮੈਂ ਰਾਤ ਨੂੰ ਫਿਰ ਸੌਣ ਲਈ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਮੈਨੂੰ ਫਿਰ ਆਪਣੀ ਭੈਣ ਦਾ ਰੋਂਦਾ ਹੋਇਆ ਚਿਹਰਾ ਦਿਖਾਈ ਦਿੱਤਾ। ਉਹ ਮੇਰੇ ਤੋਂ ਇਨਸਾਫ ਮੰਗ ਰਹੀ ਸੀ। ਆਪਣੇ ਸੁਪਨੇ ਵਿੱਚ ਮੈਂ ਭੈਣ ਨੂੰ ਇੱਦਾਂ ਤੜਫਦੇ ਹੋਏ ਦੇਖਿਆ, ਮੈਂ ਦੁਖੀ ਹੋ ਗਈ। ਮੇਰੇ ਦਿਲ ਵਿੱਚ ਬਹੁਤ ਅਜੀਬ-ਅਜੀਬ ਖਿਆਲ ਆਉਣ ਲੱਗੇ ਕਿ ਮੇਰੀ ਭੈਣ ਦੀ ਮੌਤ ਐਕਸੀਡੈਂਟ ਸੀ ਜਾਂ ਫਿਰ ਕੁਝ ਹੋਰ। ਉਸ ਦੀ ਸੱਸ ਨੇ ਦੱਸਿਆ ਸੀ ਕਿ ਉਸਨੂੰ ਦਿਲ ਦਾ ਦੌਰਾ ਪੈ ਗਿਆ ਸੀ ਤੇ ਉਸਨੂੰ ਹਸਪਤਾਲ ਲੈ ਕੇ ਗਏ ਸੀ, ਪਰ ਦੀਦੀ ਨੂੰ ਇੱਦਾਂ ਸੁਪਨੇ ਵਿੱਚ ਦੇਖਣਾ ਬਹੁਤ ਹੈਰਾਨੀ ਦੀ ਗੱਲ ਸੀ। ਮੈਂ ਹਸਪਤਾਲ ਦੀਆਂ ਰਿਪੋਰਟਾਂ ਨੂੰ ਦੇਖਣ ਲਈ ਆਪਣੇ ਕਮਰੇ ਦੀ ਤਲਾਸ਼ੀ ਲੈਣ ਲੱਗੀ, ਪਰ ਕਮਰੇ ਵਿੱਚ ਇੱਦਾਂ ਦਾ ਕੋਈ ਵੀ ਕਾਗਜ਼ ਨਾ ਮਿਲਿਆ। ਸਵੇਰੇ ਸੁਰਿੰਦਰ ਦੇ ਕੰਮ 'ਤੇ ਜਾਣ ਤੋਂ ਬਾਅਦ ਮੈਂ ਦੂਜੇ ਕਮਰੇ ਦੀ ਸਫਾਈ ਕਰਨ ਦੇ ਬਹਾਨੇ ਉਸ ਕਮਰੇ ਨੂੰ ਵੀ ਚੰਗੀ ਤਰ੍ਹਾਂ ਵੇਖਿਆ, ਪਰ ਉੱਥੇ ਵੀ ਮੈਨੂੰ ਕੁਝ ਨਹੀਂ ਮਿਲਿਆ। ਹੁਣ ਸਿਰਫ ਮੇਰੀ ਸੱਸ ਦਾ ਕਮਰਾ ਹੀ ਰਹਿ ਗਿਆ ਸੀ। ਮੈਨੂੰ ਉਮੀਦ ਸੀ ਕਿ ਉੱਥੋਂ ਕੁਝ ਨਾ ਕੁਝ ਜ਼ਰੂਰ ਮਿਲ ਜਾਵੇਗਾ ਤੇ ਇੱਦਾਂ ਹੀ ਹੋਇਆ। ਮੈਨੂੰ ਆਪਣੀ ਸੱਸ ਦੇ ਕਮਰੇ ਵਿੱਚ ਹਸਪਤਾਲ ਦੀ ਰਿਪੋਰਟ ਮਿਲ ਗਈ, ਜਿਸ ਵਿੱਚ ਦੀਦੀ ਦੀ ਮੌਤ ਦਾ ਕਾਰਨ ਹਾਰਟ ਅਟੈਕ ਸੀ। ਇਸ ਨੂੰ ਆਪਣੀਆਂ ਅੱਖਾਂ ਨਾਲ ਪੜ੍ਹ ਕੇ ਮੈਨੂੰ ਹੌਸਲਾ ਮਿਲਿਆ ਤੇ ਆਪਣੇ ਆਪ 'ਤੇ ਥੋੜ੍ਹੀ ਸ਼ਰਮ ਵੀ ਆਈ ਕਿ ਮੈਂ ਆਪਣੇ ਘਰਦਿਆਂ 'ਤੇ ਸ਼ੱਕ ਕਰ ਰਹੀ ਸੀ। ਇੱਦਾਂ ਹੀ ਦਿਨ ਬੀਤਦੇ ਗਏ। ਇੱਕ ਦਿਨ ਮੈਂ ਵੇਖਿਆ ਕਿ ਜਦੋਂ ਰਾਤ ਨੂੰ ਸੁਰਿੰਦਰ ਦੂਜੇ ਕਮਰੇ ਵਿੱਚ ਗਏ, ਉਹਨਾਂ ਦੇ ਹੱਥ ਵਿੱਚ ਇੱਕ ਨਹੀਂ ਦੋ ਫਰੇਮ ਸੀ। ਇੱਕ ਫਰੇਮ ਨੂੰ ਤਾਂ ਮੈਂ ਪਹਿਚਾਣਦੀ ਸੀ ਕਿਉਂਕਿ ਉਹ ਮੇਰੀ ਭੈਣ ਦੀ ਫੋਟੋ ਦਾ ਫਰੇਮ ਸੀ, ਪਰ ਦੂਜਾ ਸ਼ਾਇਦ ਨਵਾਂ ਬਣਿਆ ਸੀ। ਪਰ ਦੂਜੇ ਫਰੇਮ ਵਿੱਚ ਕਿਹਦੀ ਫੋਟੋ ਸੀ, ਇਹ ਮੈਨੂੰ ਵੀ ਪਤਾ ਨਹੀਂ ਸੀ। ਅਗਲੀ ਰਾਤ ਜਦੋਂ ਮੈਂ ਸੌਣ ਲਈ ਪੈ ਗਈ ਤਾਂ ਮੈਂ ਜਾਣ ਬੁੱਝ ਕੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਸੌਣ ਦਾ ਨਾਟਕ ਕੀਤਾ। ਅੱਜ ਰਾਤ ਮੈਂ ਇਸ ਰਾਜ਼ ਨੂੰ ਜਾਣਨਾ ਚਾਹੁੰਦੀ ਸੀ ਜੋ ਮੈਨੂੰ ਅੰਦਰੇ ਅੰਦਰ ਬੇਚੈਨ ਕਰ ਰਿਹਾ ਸੀ। ਮੈਂ ਵੇਖਿਆ ਕਿ ਹਮੇਸ਼ਾ ਦੀ ਤਰ੍ਹਾਂ ਸੁਰਿੰਦਰ ਕਮਰੇ 'ਚ ਆਏ ਅਤੇ ਭੈਣ ਦੀ ਫੋਟੋ ਲੈ ਕੇ ਕੁਝ ਸਮੇਂ ਤੱਕ ਰੁਕ ਕੇ ਮੈਨੂੰ ਵੇਖਦੇ ਰਹੇ। ਜਦੋਂ ਉਹਨਾਂ ਨੂੰ ਯਕੀਨ ਹੋ ਗਿਆ ਕਿ ਮੈਂ ਸੌਂ ਗਈ ਹਾਂ ਤਾਂ ਉਹ ਕਮਰੇ ਵਿੱਚੋਂ ਬਾਹਰ ਚਲੇ ਗਏ। ਮੈਂ ਅੱਖ ਖੋਲ੍ਹ ਕੇ ਉਹਨਾਂ ਵੱਲ ਵੇਖਿਆ। ਜਦੋਂ ਉਹ ਦੂਜੇ ਕਮਰੇ ਵਿੱਚ ਚਲੇ ਗਏ ਤਾਂ ਮੈਂ ਉੱਠ ਕੇ ਬੈਠ ਗਈ। ਉਹਨਾਂ ਨੇ ਮੈਨੂੰ ਸੌਂਦੇ ਹੋਏ ਵੇਖਿਆ ਸੀ, ਇਸ ਕਰਕੇ ਉਹ ਕਮਰੇ ਦਾ ਦਰਵਾਜ਼ਾ ਬੰਦ ਕੀਤੇ ਬਿਨਾਂ ਹੀ ਦੂਜੇ ਕਮਰੇ ਵਿੱਚ ਚਲੇ ਗਏ ਸੀ। ਕੁਝ ਸਮੇਂ ਬਾਅਦ ਮੈਂ ਖਾਮੋਸ਼ ਕਦਮਾਂ ਦੇ ਨਾਲ ਹੌਲੀ-ਹੌਲੀ ਚੱਲ ਕੇ ਉਸ ਦੇ ਕਮਰੇ ਤੱਕ ਪਹੁੰਚ ਗਈ। ਮੈਂ ਹੌਲੀ-ਹੌਲੀ ਦਰਵਾਜ਼ਾ ਖੋਲ੍ਹਿਆ। ਮੈਂ ਕਮਰੇ ਵਿੱਚ ਵੇਖਿਆ ਕਿ ਸੁਰਿੰਦਰ ਭੈਣ ਦੀ ਫੋਟੋ ਨਾਲ ਝੁਕ ਕੇ ਗੱਲਾਂ ਕਰ ਰਹੇ ਸੀ। ਸੁਰਿੰਦਰ ਦੀਆਂ ਗੱਲਾਂ ਮੈਨੂੰ ਸੁਣ ਰਹੀਆਂ ਸਨ।
ਉਹ ਉਸ ਫੋਟੋ ਨਾਲ ਗੱਲਾਂ ਕਰਦੇ ਹੋਏ ਕਹਿ ਰਹੇ ਸੀ, "ਮੇਰੀ ਪਿਆਰੀ ਗਗਨ, ਤੂੰ ਦੂਜੀ ਦੁਨੀਆ ਵਿੱਚ ਕਿੰਨਾ ਇਕੱਲਾ ਮਹਿਸੂਸ ਕਰਦੀ ਹੋਣੀ ਆਂ ਮੇਰੇ ਬਿਨਾਂ। ਮੈਂ ਤੈਨੂੰ ਉਦਾਸ ਨਹੀਂ ਵੇਖ ਸਕਦਾ, ਇਸ ਕਰਕੇ ਮੈਂ ਜਲਦੀ ਹੀ ਤੇਰਾ ਇਕੱਲਾਪਣ ਦੂਰ ਕਰ ਦੇਵਾਂਗਾ, ਬਸ ਥੋੜ੍ਹਾ ਇੰਤਜ਼ਾਰ ਕਰ।" ਇੰਨਾ ਕਹਿ ਕੇ ਸੁਰਿੰਦਰ ਨੇ ਆਪਣੀ ਗੋਦ ਵਿੱਚੋਂ ਇੱਕ ਹੋਰ ਫੋਟੋ ਚੁੱਕੀ ਅਤੇ ਭੈਣ ਦੀ ਫੋਟੋ ਦੇ ਨਾਲ ਲਾ ਦਿੱਤੀ। ਦੋਨਾਂ ਫੋਟੋਆਂ ਨੂੰ ਮਿਲਾ ਕੇ ਉਹ ਕੁਝ ਹੋਰ ਵੀ ਕਹਿ ਰਿਹਾ ਸੀ। ਮੈਂ ਉਹ ਤਸਵੀਰ ਤਾਂ ਨਹੀਂ ਵੇਖੀ, ਪਰ ਉਸ ਦੇ ਦਿਲ ਨੂੰ ਛੂਹਣ ਵਾਲੇ ਸ਼ਬਦਾਂ ਨੂੰ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮੈਂ ਵਾਪਸ ਆਪਣੇ ਕਮਰੇ ਵਿੱਚ ਆ ਕੇ ਬੈੱਡ 'ਤੇ ਪੈ ਗਈ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਸੁਰਿੰਦਰ ਆਤਮ ਹੱਤਿਆ ਬਾਰੇ ਸੋਚ ਰਿਹਾ ਸੀ ਤੇ ਭੈਣ ਕੋਲ ਜਾਣ ਬਾਰੇ ਸੋਚ ਰਿਹਾ ਸੀ। ਹੋ ਸਕਦਾ ਹੈ ਕਿ ਭੈਣ ਦੀ ਫੋਟੋ ਦੇ ਨਾਲ ਦੂਜੀ ਤਸਵੀਰ ਉਹਨਾਂ ਦੀ ਹੀ ਹੋਵੇ। ਮੈਨੂੰ ਸੁਰਿੰਦਰ ਨੂੰ ਇਸ ਹੱਦ ਤੱਕ ਪਹੁੰਚਣ ਤੋਂ ਰੋਕਣਾ ਸੀ। ਕਾਫ਼ੀ ਸਮਾਂ ਸੋਚਣ ਤੋਂ ਬਾਅਦ ਮੇਰੀ ਅੱਖ ਲੱਗ ਗਈ, ਪਰ ਫਿਰ ਮੈਨੂੰ ਦੀਦੀ ਦੀ ਆਵਾਜ਼ ਸੁਣਾਈ ਦਿੱਤੀ। ਉਹ ਲਗਾਤਾਰ ਨਿਆਂ ਦੀ ਮੰਗ ਕਰ ਰਹੀ ਸੀ। ਮੈਂ ਸੁਪਨੇ ਵਿੱਚ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਉਹਨਾਂ ਨੂੰ ਇਨਸਾਫ਼ ਜ਼ਰੂਰ ਦਿਵਾਵਾਂਗੀ। ਮੇਰੀ ਗੱਲ ਸੁਣ ਕੇ ਮੇਰੀ ਭੈਣ ਖੁਸ਼ ਹੋ ਗਈ ਸੀ। ਮੈਂ ਬਹੁਤ ਮੁਸ਼ਕਲ ਵਿੱਚ ਫਸ ਗਈ ਸੀ, ਕਿਉਂਕਿ ਮੈਨੂੰ ਇਹ ਸਬੂਤ ਤਾਂ ਮਿਲ ਗਿਆ ਸੀ ਕਿ ਉਹਨਾਂ ਦੀ ਮੌਤ ਹਾਰਟ ਅਟੈਕ ਨਾਲ ਹੋਈ ਆ, ਪਰ ਫਿਰ ਉਹ ਮੇਰੇ ਸੁਪਨੇ ਵਿੱਚ ਕਿਉਂ ਆਈ? ਮੈਂ ਭੈਣ ਨਾਲ ਵਾਅਦਾ ਕੀਤਾ ਸੀ ਤੇ ਆਪਣਾ ਵਾਅਦਾ ਨਿਭਾਉਣਾ ਸੀ। ਮੈਨੂੰ ਨਹੀਂ ਪਤਾ ਸੀ ਕਿ ਇਹ ਸਭ ਮੈਂ ਕਿਵੇਂ ਕਰਨਾ ਹੈ। ਰਾਤ ਨੂੰ ਉੱਠ ਕੇ ਮੈਂ ਦੂਜੇ ਕਮਰੇ ਵਿੱਚ ਗਈ। ਸੁਰਿੰਦਰ ਦੂਜੇ ਕਮਰੇ ਵਿੱਚ ਸੌਂਦੇ ਸੀ, ਉਹ ਮੇਰੇ ਨਾਲ ਮੇਰੇ ਕਮਰੇ ਵਿੱਚ ਨਹੀਂ ਸੀ ਸੌਂਦੇ। ਮੈਂ ਦਰਵਾਜ਼ੇ ਨੂੰ ਹੌਲੀ ਜਿਹੀ ਧੱਕਾ ਦਿੱਤਾ ਤੇ ਦਰਵਾਜ਼ਾ ਅੰਦਰੋਂ ਬੰਦ ਸੀ। ਉਦਾਸ ਹੋ ਕੇ ਮੈਂ ਆਪਣੇ ਕਮਰੇ ਵਿੱਚ ਵਾਪਸ ਆ ਗਈ। ਸੋਚਾਂ ਦੇ ਵਿੱਚ ਘੁੰਮਦੇ ਮੇਰੀ ਅੱਖ ਕਦੋਂ ਲੱਗ ਗਈ, ਮੈਨੂੰ ਪਤਾ ਨਾ ਲੱਗਾ। ਜਦੋਂ ਮੈਂ ਸਵੇਰੇ ਸੌਂ ਕੇ ਉੱਠੀ, ਫਰੈਸ਼ ਹੋਣ ਦੇ ਲਈ ਅਲਮਾਰੀ ਵਿੱਚੋਂ ਕੱਪੜੇ ਕੱਢਦੇ ਸਮੇਂ ਮੈਂ ਹੈਰਾਨ ਰਹਿ ਗਈ ਕਿ ਮੇਰੀ ਅਲਮਾਰੀ ਵਿੱਚ ਉਹ ਦਵਾਈਆਂ ਵਾਲਾ ਬੈਗ ਨਹੀਂ ਸੀ। ਮੈਨੂੰ ਯਕੀਨ ਹੋ ਗਿਆ ਸੀ ਕਿ ਉਹ ਬੈਗ ਸੁਰਿੰਦਰ ਨੇ ਕੱਢਿਆ ਹੈ। ਸੁਰਿੰਦਰ ਨੂੰ ਮੈਂ ਗਲਤ ਰਾਹ ਤੋਂ ਰੋਕਣਾ ਚਾਹੁੰਦੀ ਸੀ। ਸੁਰਿੰਦਰ ਨੂੰ ਮਰਨ ਤੋਂ ਰੋਕਣਾ ਪਵੇਗਾ, ਭੈਣ ਦੀਆਂ ਯਾਦਾਂ ਵਿੱਚੋਂ ਕੱਢਣਾ ਪਵੇਗਾ। ਇਹ ਸੋਚ ਕੇ ਮੈਂ ਫਰੈਸ਼ ਹੋ ਕੇ ਤਿਆਰ ਹੋ ਕੇ ਬਾਹਰ ਆ ਗਈ। ਮੇਰੀ ਸੱਸ ਨੇ ਖਾਣਾ ਬਣਾ ਕੇ ਤਿਆਰ ਕਰਕੇ ਰੱਖਿਆ ਹੋਇਆ ਸੀ। ਮੇਰੀ ਸੱਸ ਬੋਲੀ ਕਿ ਬੇਟਾ, ਮੇਰੇ ਫੋਨ ਵਿੱਚੋਂ ਬੈਲੈਂਸ ਖਤਮ ਹੋ ਗਿਆ ਹੈ, ਆਪਣੇ ਫੋਨ ਤੋਂ ਡਾਕਟਰ ਨੂੰ ਫੋਨ ਲਾ ਦੇ, ਸਵੇਰ ਤੋਂ ਮੇਰਾ ਸਿਰ ਦਰਦ ਹੋ ਰਿਹਾ ਹੈ, ਡਾਕਟਰ ਤੋਂ ਪੁੱਛ ਕੇ ਕੋਈ ਦਵਾਈ ਲੈ ਆਵਾਂ। ਆਪਣੀ ਸੱਸ ਦੇ ਦੱਸੇ ਹੋਏ ਨੰਬਰ 'ਤੇ ਮੈਂ ਆਪਣੇ ਫੋਨ ਤੋਂ ਫੋਨ ਕੀਤਾ ਤੇ ਸੱਸ ਨੂੰ ਫੜਾ ਦਿੱਤਾ। ਗਲਤੀ ਨਾਲ ਮੇਰੀ ਉਂਗਲ ਰਿਕਾਰਡਿੰਗ ਬਟਨ 'ਤੇ ਲੱਗ ਗਈ ਸੀ ਤੇ ਰਿਕਾਰਡਿੰਗ ਸ਼ੁਰੂ ਹੋ ਗਈ। ਇਹ ਅਣਜਾਣੇ ਵਿੱਚ ਹੋਇਆ ਸੀ, ਜਾਣ ਬੁੱਝ ਕੇ ਨਹੀਂ ਕੀਤਾ ਸੀ। ਮੇਰੀ ਸੱਸ ਗੱਲ ਕਰਦੇ ਹੋਏ ਆਪਣੇ ਕਮਰੇ ਵਿੱਚ ਚਲੀ ਗਈ ਤੇ ਮੈਂ ਆਪਣੇ ਕਮਰੇ ਵਿੱਚ ਆ ਗਈ, ਇਹ ਸੋਚਦੇ ਹੋਏ ਕਿ ਮੰਮੀ ਗੱਲ ਕਰਕੇ ਮੈਨੂੰ ਖੁਦ ਹੀ ਮੇਰਾ ਫੋਨ ਫੜਾ ਦੇਣਗੇ। ਫਿਰ ਮੰਮੀ ਮੈਨੂੰ ਫੋਨ ਦੇ ਕੇ ਵਾਪਸ ਚਲੀ ਗਈ, ਫੋਨ ਚਾਰਜਿੰਗ 'ਤੇ ਲਾ ਕੇ।
ਮੈਂ ਸੁਰਿੰਦਰ ਬਾਰੇ ਸੋਚਣ ਲੱਗੀ ਕਿ ਉਹ ਭੈਣ ਨੂੰ ਕਿੰਨਾ ਪਿਆਰ ਕਰਦੇ ਨੇ ਤੇ ਉਹਦੀਆਂ ਯਾਦਾਂ ਵਿੱਚੋਂ ਅਜੇ ਤੱਕ ਬਾਹਰ ਨਹੀਂ ਨਿਕਲ ਪਾਏ। ਇੱਥੋਂ ਤੱਕ ਕਿ ਉਹ ਭੈਣ ਕੋਲ ਜਾਣ ਬਾਰੇ ਵੀ ਸੋਚਣ ਲੱਗ ਗਏ ਨੇ, ਯਾਨੀ ਕਿ ਉਹ ਆਪਣੇ ਆਪ ਨੂੰ ਖਤਮ ਕਰਨਾ ਚਾਹੁੰਦੇ ਨੇ। ਇਹ ਸੋਚ ਕੇ ਮੈਂ ਕੰਬ ਉੱਠੀ। ਮੇਰਾ ਸਾਰਾ ਦਿਨ ਇਹੀ ਸੋਚ-ਸੋਚ ਕੇ ਲੰਘ ਗਿਆ ਕਿ ਮੈਂ ਸੁਰਿੰਦਰ ਦੇ ਦਿਲ ਵਿੱਚੋਂ ਭੈਣ ਦੀਆਂ ਯਾਦਾਂ ਨੂੰ ਕਿਵੇਂ ਬਾਹਰ ਕੱਢਾਂ, ਕਿਵੇਂ ਸੁਰਿੰਦਰ ਦੇ ਦਿਲ ਵਿੱਚ ਆਪਣਾ ਪਿਆਰ ਪੈਦਾ ਕਰਾਂ, ਪਰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਇਹ ਸੋਚਦੇ-ਸੋਚਦੇ ਸ਼ਾਮ ਹੋ ਗਈ। ਸੁਰਿੰਦਰ ਦਫ਼ਤਰ ਤੋਂ ਵਾਪਸ ਆਏ ਤੇ ਉਹਨਾਂ ਦੇ ਹੱਥ ਵਿੱਚ ਪੀਜ਼ੇ ਦਾ ਇੱਕ ਡੱਬਾ ਸੀ। ਉਹ ਕਮਰੇ ਵਿੱਚ ਆਏ ਤੇ ਮੈਨੂੰ ਬੋਲੇ ਕਿ ਮੈਂ ਇਹ ਪੀਜ਼ਾ ਤੇਰੇ ਲਈ ਲਿਆਇਆ ਹਾਂ, ਕੀ ਤੈਨੂੰ ਪੀਜ਼ਾ ਪਸੰਦ ਹੈ? ਪੀਜ਼ਾ ਮੈਨੂੰ ਬਹੁਤ ਪਸੰਦ ਸੀ। ਮੈਂ ਖੁਸ਼ ਹੋ ਕੇ ਕਿਹਾ, ਹਾਂ ਸੁਰਿੰਦਰ, ਮੈਨੂੰ ਪੀਜ਼ਾ ਬਹੁਤ ਪਸੰਦ ਹੈ। ਸੁਰਿੰਦਰ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਖੁਸ਼ੀ ਆ ਗਈ, ਜਿਹਨੂੰ ਮੈਂ ਸਮਝ ਨਾ ਸਕੀ। ਉਹ ਖੁਸ਼ ਹੋ ਕੇ ਬੋਲੇ, ਠੀਕ ਆ, ਆਹ ਖਾ ਲਓ ਪੀਜ਼ਾ। ਉਹਨਾਂ ਨੇ ਮੈਨੂੰ ਪੀਜ਼ਾ ਫੜਾਇਆ ਤੇ ਬਾਹਰੋਂ ਮੇਰੀ ਸੱਸ ਨੇ ਸੁਰਿੰਦਰ ਨੂੰ ਆਵਾਜ਼ ਮਾਰੀ। ਉਹ ਪੀਜ਼ੇ ਵਾਲਾ ਡੱਬਾ ਮੈਨੂੰ ਦੇ ਕੇ ਬੋਲੇ, ਜਲਦੀ ਖਾ ਲਓ, ਨਹੀਂ ਤਾਂ ਠੰਡਾ ਹੋ ਜਾਵੇਗਾ। ਮੈਂ ਸੋਚਿਆ ਕਿਉਂ ਨਾ ਮੈਂ ਆਪਣਾ ਮਨਪਸੰਦ ਸੀਰੀਅਲ ਦੇਖਦੇ-ਦੇਖਦੇ ਹੀ ਪੀਜ਼ਾ ਖਾਵਾਂ। ਜੋ ਸੀਰੀਅਲ ਮਿਸ ਹੋ ਜਾਂਦੇ ਸੀ, ਮੈਂ ਉਹਨਾਂ ਦੀ ਰਿਕਾਰਡਿੰਗ ਕਰ ਲੈਂਦੀ ਸੀ। ਮਿਸ ਐਪੀਸੋਡ ਦੀ ਰਿਕਾਰਡਿੰਗ ਸੁਣਨ ਦੇ ਲਈ ਮੈਂ ਆਪਣੇ ਫੋਨ ਦੀ ਰਿਕਾਰਡਿੰਗ ਖੋਲ੍ਹੀ। ਸਭ ਤੋਂ ਉੱਪਰ ਵਾਲੀ ਰਿਕਾਰਡਿੰਗ ਉਹੀ ਸੀ ਜੋ ਮੇਰੀ ਸੱਸ ਨੇ ਡਾਕਟਰ ਨਾਲ ਗੱਲ ਕੀਤੀ ਸੀ। ਮੇਰੇ ਦਿਮਾਗ ਵਿੱਚ ਖਿਆਲ ਆਇਆ, ਮੇਰੀ ਸੱਸ ਨੇ ਇੰਨੇ ਸਮੇਂ ਤੱਕ ਗੱਲ ਕਿਉਂ ਕੀਤੀ? ਉਹਨਾਂ ਦਾ ਤਾਂ ਸਿਰ ਹੀ ਦਰਦ ਕਰਦਾ ਸੀ, ਸਿਰਫ ਦਵਾਈ ਹੀ ਪੁੱਛਣੀ ਸੀ ਉਹਨਾਂ ਨੇ ਤਾਂ। ਫਿਰ ਭਲਾ ਦਵਾਈ ਪੁੱਛਣ ਲਈ ਇੰਨਾ ਸਮਾਂ ਗੱਲ ਕਰਨ ਦੀ ਕੀ ਲੋੜ ਸੀ? ਨਾ ਚਾਹੁੰਦੇ ਹੋਏ ਵੀ ਮੈਂ ਉਹ ਰਿਕਾਰਡਿੰਗ ਖੋਲ੍ਹੀ ਅਤੇ ਰਿਕਾਰਡਿੰਗ ਨੂੰ ਸੁਣਨ ਤੋਂ ਬਾਅਦ ਮੇਰੇ ਤਾਂ ਸਰੀਰ ਵਿੱਚੋਂ ਜਾਨ ਹੀ ਨਿਕਲ ਗਈ। ਇੱਦਾਂ ਲੱਗਦਾ ਸੀ ਕਿ ਹੁਣੇ ਹੀ ਮੈਂ ਬੇਹੋਸ਼ ਹੋ ਜਾਵਾਂਗੀ। ਮੇਰੀ ਸੱਸ ਡਾਕਟਰ ਨੂੰ ਕਹਿ ਰਹੀ ਸੀ, ਡਾਕਟਰ ਸਾਹਿਬ, ਤੁਹਾਡੀਆਂ ਦਿੱਤੀਆਂ ਹੋਈਆਂ ਦਵਾਈਆਂ ਨਾਲ ਮੇਰੇ ਮੁੰਡੇ ਨੂੰ ਕੋਈ ਫਾਇਦਾ ਨਹੀਂ ਹੋਇਆ। ਤੁਸੀਂ ਤਾਂ ਕਿਹਾ ਸੀ ਕਿ ਉਸ ਦਾ ਦੂਜਾ ਵਿਆਹ ਕਰਵਾ ਦਿਓ, ਉਹ ਬਿਲਕੁਲ ਠੀਕ ਹੋ ਜਾਵੇਗਾ, ਪਰ ਉਹ ਤਾਂ ਬਿਲਕੁਲ ਠੀਕ ਨਹੀਂ ਹੋ ਰਿਹਾ। ਪਹਿਲੀ ਘਰਵਾਲੀ ਨੂੰ ਮਾਰ ਕੇ ਉਹ ਆਪਣੀ ਦੂਜੀ ਘਰਵਾਲੀ ਨੂੰ ਮਾਰਨ ਦੀ ਯੋਜਨਾ ਵੀ ਬਣਾਉਣ ਲੱਗਾ ਹੈ। ਮੈਂ ਹੁਣ ਤੱਕ ਤੁਹਾਨੂੰ ਕਿੰਨੇ ਪੈਸੇ ਦੇ ਚੁੱਕੀ ਹਾਂ, ਤੁਸੀਂ ਮੇਰੇ ਸਾਰੇ ਦੇ ਸਾਰੇ ਪੈਸੇ ਵਾਪਸ ਕਰ ਦੇਵੋ। ਮੇਰੇ ਮੁੰਡੇ ਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ। ਮੇਰੀ ਸੱਸ ਦੀ ਗੱਲ ਸੁਣ ਕੇ ਡਾਕਟਰ ਜ਼ੋਰ-ਜ਼ੋਰ ਨਾਲ ਹੱਸਣ ਲੱਗਾ ਤੇ ਬੋਲਿਆ, ਤੁਹਾਡਾ ਮੁੰਡਾ ਦਿਮਾਗੀ ਮਰੀਜ਼ ਹੈ, ਉਹਨੂੰ ਠੀਕ ਹੋਣ ਲਈ ਥੋੜ੍ਹਾ ਟਾਈਮ ਤਾਂ ਜ਼ਰੂਰ ਲੱਗੇਗਾ। ਜੇ ਤੁਸੀਂ ਪੈਸੇ ਦੀ ਗੱਲ ਕਰਦੇ ਹੋ ਤਾਂ ਮੈਂ ਤੁਹਾਨੂੰ ਇੱਕ ਰੁਪਈਆ ਵੀ ਨਹੀਂ ਦੇਵਾਂਗਾ। ਤੁਹਾਡੇ ਕਹਿਣ 'ਤੇ ਮੈਂ ਤੁਹਾਡੀ ਪਹਿਲੀ ਨੂੰਹ ਦੀ ਰਿਪੋਰਟ ਬਣਾਈ ਸੀ ਕਿ ਉਹਦੀ ਮੌਤ ਹਾਰਟ ਅਟੈਕ ਨਾਲ ਹੋਈ ਆ। ਜੇ ਮੈਂ ਤੁਹਾਡੇ ਅਤੇ ਤੁਹਾਡੇ ਮੁੰਡੇ ਦੀਆਂ ਕਾਲੀਆਂ ਕਰਤੂਤਾਂ ਬਾਰੇ ਪੁਲਿਸ ਨੂੰ ਦੱਸ ਦਿੱਤਾ ਤੇ ਜ਼ਿੰਦਗੀ ਭਰ ਤੁਸੀਂ ਜੇਲ੍ਹ ਦੀ ਹਵਾ ਖਾਂਦੇ ਰਹੋਗੇ।
ਕੱਲ੍ਹ ਆ ਜਾਇਓ ਮੇਰੇ ਕੋਲ, ਮੈਂ ਦਵਾਈਆਂ ਬਦਲ ਕੇ ਦੇਵਾਂਗਾ ਤੇ ਹੌਲੀ-ਹੌਲੀ ਤੁਹਾਡੇ ਮੁੰਡੇ ਨੂੰ ਫਾਇਦਾ ਹੋਣ ਲੱਗੇਗਾ। ਹਾਂ, ਮੇਰੀ ਫੀਸ ਵੀ ਜ਼ਰੂਰ ਲੈ ਕੇ ਆਉਣਾ। ਇਹ ਕਹਿ ਕੇ ਡਾਕਟਰ ਨੇ ਫੋਨ ਕੱਟ ਦਿੱਤਾ। ਮੈਂ ਸਦਮੇ ਦੀ ਹਾਲਤ ਵਿੱਚ ਬੈਠੀ ਸੀ। ਇਹਦਾ ਮਤਲਬ ਕਿ ਮੇਰੀ ਭੈਣ ਦੀ ਮੌਤ ਹਾਰਟ ਅਟੈਕ ਨਾਲ ਨਹੀਂ ਹੋਈ ਸੀ? ਮੇਰੀ ਭੈਣ ਨੂੰ ਮਾਰਿਆ ਗਿਆ ਹੈ, ਮੌਤ ਦੇ ਘਾਟ ਉਤਾਰਿਆ ਗਿਆ ਹੈ। ਤਾਂ ਹੀ ਮੇਰੀ ਭੈਣ ਸੁਪਨੇ ਵਿੱਚ ਆਉਂਦੀ ਹੈ ਤੇ ਮੈਨੂੰ ਇਨਸਾਫ ਦਿਵਾਉਣ ਦੀ ਭੀਖ ਮੰਗਦੀ ਹੈ। ਆਪਣੀ ਭੈਣ ਨੂੰ ਯਾਦ ਕਰਕੇ ਮੈਂ ਫੁੱਟ-ਫੁੱਟ ਕੇ ਰੋਣ ਲੱਗੀ। ਜਦੋਂ ਥੋੜ੍ਹੇ ਸਮੇਂ ਬਾਅਦ ਮੈਨੂੰ ਹੋਸ਼ ਆਇਆ ਤੇ ਸਭ ਤੋਂ ਪਹਿਲਾਂ ਉੱਠ ਕੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਸਮਝ ਗਈ ਸੀ ਕਿ ਸੁਰਿੰਦਰ ਇਸ ਪੀਜ਼ੇ ਨੂੰ ਖਵਾ ਕੇ ਮੈਨੂੰ ਮਾਰਨਾ ਚਾਹੁੰਦਾ ਹੈ। ਜ਼ਰੂਰ ਪੀਜ਼ੇ ਵਿੱਚ ਕੁਝ ਮਿਲਾਇਆ ਗਿਆ ਹੋਵੇਗਾ। ਮੈਂ ਪੀਜ਼ੇ ਦਾ ਡੱਬਾ ਸਾਈਡ 'ਤੇ ਰੱਖ ਦਿੱਤਾ ਤੇ ਜਲਦੀ ਆਪਣੇ ਪਾਪਾ ਨੂੰ ਫੋਨ ਲਾਇਆ। ਮੈਂ ਸਾਰਾ ਕੁਝ ਫੋਨ 'ਤੇ ਆਪਣੇ ਪਾਪਾ ਨੂੰ ਦੱਸ ਦਿੱਤਾ। ਮੇਰੀਆਂ ਗੱਲਾਂ 'ਤੇ ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਸੀ, ਪਰ ਉਹਨਾਂ ਨੂੰ ਯਕੀਨ ਕਰਨਾ ਪਿਆ। ਪਾਪਾ ਨੇ ਕਿਹਾ ਕਿ ਬੇਟਾ, ਤੂੰ ਘਬਰਾ ਨਾ, ਜਲਦੀ ਤੋਂ ਜਲਦੀ ਪੁਲਿਸ ਨੂੰ ਫੋਨ ਕਰ, ਮੈਂ ਵੀ ਉੱਥੇ ਪਹੁੰਚਦਾ ਹਾਂ। ਮੈਂ ਜਲਦੀ-ਜਲਦੀ ਪੁਲਿਸ ਨੂੰ ਫੋਨ ਕੀਤਾ ਅਤੇ ਆਪਣੇ ਘਰ ਦਾ ਐਡਰੈਸ ਦੇ ਦਿੱਤਾ। ਥੋੜ੍ਹੇ ਸਮੇਂ ਬਾਅਦ ਪੁਲਿਸ ਸਾਡੇ ਘਰ ਪਹੁੰਚ ਗਈ। ਉੱਧਰ ਸੁਰਿੰਦਰ ਜੋ ਸੋਚ ਰਿਹਾ ਸੀ ਕਿ ਪੀਜ਼ਾ ਖਾ ਕੇ ਹੁਣ ਤੱਕ ਮੈਂ ਮਰ ਗਈ ਹੋਣੀ ਆਂ, ਉਹ ਤਾਂ ਖੁਸ਼ੀ ਦੇ ਨਾਲ ਟਹਿਲ ਰਿਹਾ ਸੀ, ਪਰ ਪੁਲਿਸ ਨੂੰ ਵੇਖ ਕੇ ਉਸ ਦੇ ਹੋਸ਼ ਉੱਡ ਗਏ। ਪੁਲਿਸ ਨੇ ਆਉਂਦਿਆਂ ਹੀ ਮੇਰੀ ਸੱਸ ਅਤੇ ਸੁਰਿੰਦਰ ਨੂੰ ਅਰੈਸਟ ਕਰ ਲਿਆ। ਮੇਰੀ ਸੱਸ ਤੇ ਸੁਰਿੰਦਰ ਸਫਾਈਆਂ ਦਿੰਦੇ ਰਹੇ ਕਿ ਅਸੀਂ ਬੇਕਸੂਰ ਹਾਂ, ਪਰ ਮੇਰੇ ਫੋਨ ਵਿੱਚ ਮੇਰੀ ਸੱਸ ਤੇ ਉਸ ਡਾਕਟਰ ਦੀ ਰਿਕਾਰਡਿੰਗ ਸੀ ਜੋ ਉਹਨਾਂ ਨੂੰ ਕਾਤਲ ਸਾਬਤ ਕਰ ਸਕਦੀ ਸੀ। ਫਿਰ ਮੈਂ ਉਸ ਘਰ ਵਿੱਚੋਂ ਆਪਣੀ ਭੈਣ ਦੀਆਂ ਕੁਝ ਯਾਦਾਂ ਨੂੰ ਸਮੇਟਿਆ ਤੇ ਉਸ ਘਰ ਤੋਂ ਹਮੇਸ਼ਾ ਲਈ ਆਪਣੇ ਮੰਮੀ ਪਾਪਾ ਦੇ ਘਰ ਆ ਗਈ। ਭੈਣ ਦੀ ਫੋਟੋ ਨੂੰ ਹੱਥ ਵਿੱਚ ਲੈ ਕੇ ਮੈਨੂੰ ਇੱਦਾਂ ਲੱਗਦਾ ਸੀ ਕਿ ਭੈਣ ਹੱਸ ਰਹੇ ਨੇ ਤੇ ਖੁਸ਼ ਨੇ ਕਿ ਹੁਣ ਉਹਨਾਂ ਨੂੰ ਇਨਸਾਫ ਮਿਲ ਗਿਆ ਹੈ ਤੇ ਉਸ ਦਰਿੰਦੇ ਨੂੰ ਸਜ਼ਾ ਵੀ। ਮੈਂ ਸੁਰਿੰਦਰ ਨੂੰ ਕਾਨੂੰਨੀ ਤੌਰ 'ਤੇ ਤਲਾਕ ਦੇ ਦਿੱਤਾ ਅਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਗਈ। ਮੈਂ ਆਪਣੀ ਅਧੂਰੀ ਪੜ੍ਹਾਈ ਨੂੰ ਪੂਰਾ ਕੀਤਾ ਤੇ ਬਹੁਤ ਵਧੀਆ ਨੌਕਰੀ 'ਤੇ ਲੱਗ ਗਈ ਹਾਂ। ਮੇਰੇ ਮੰਮੀ ਪਾਪਾ ਨੇ ਮੈਨੂੰ ਖੁੱਲ੍ਹੇ ਦਿਲ ਨਾਲ ਅਪਣਾਇਆ। ਉਹਨਾਂ ਨੂੰ ਕੋਈ ਪਰਵਾਹ ਨਹੀਂ ਕਿ ਇੱਕ ਤਲਾਕਸ਼ੁਦਾ ਕੁੜੀ ਘਰ ਵਿੱਚ ਕਿੰਨਾ ਟਾਈਮ ਬਿਠਾ ਕੇ ਰੱਖਾਂਗੇ। ਪਤਾ ਨਹੀਂ ਲੋਕਾਂ ਨੇ ਕਿੰਨੀਆਂ ਕੁ ਗੱਲਾਂ ਬਣਾਈਆਂ, ਪਰ ਮੇਰੇ ਮੰਮੀ ਪਾਪਾ ਨੇ ਕਿਸੇ ਦੀ ਨਾ ਸੁਣੀ। ਮੰਮੀ ਪਾਪਾ ਨੇ ਕਿਹਾ ਕਿ ਜ਼ਿੰਦਗੀ ਬਿਨਾਂ ਜੀਵਨ ਸਾਥੀ ਦੇ ਨਹੀਂ ਗੁਜ਼ਰਦੀ। ਜੇ ਤੈਨੂੰ ਲੱਗੇ ਕਿ ਕੋਈ ਇੱਦਾਂ ਦਾ ਹੈ ਜਿਹਦੇ ਨਾਲ ਤੂੰ ਆਪਣੀ ਜ਼ਿੰਦਗੀ ਗੁਜ਼ਾਰਨਾ ਚਾਹੁੰਦੀ ਹੈ ਤਾਂ ਤੂੰ ਸਾਨੂੰ ਦੱਸ ਸਕਦੀ ਹੈ, ਪਰ ਅਸੀਂ ਤੇਰੇ 'ਤੇ ਕੋਈ ਦਬਾਅ ਨਹੀਂ ਪਾਵਾਂਗੇ। ਮੰਮੀ ਪਾਪਾ ਦੀ ਗੱਲ ਸੁਣ ਕੇ ਮੈਂ ਖੁਸ਼ ਹੋ ਗਈ। ਹਲਕੀ ਜਿਹੀ ਮੁਸਕਰਾਹਟ ਮੇਰੇ ਚਿਹਰੇ 'ਤੇ ਆ ਗਈ। ਮੈਨੂੰ ਨਹੀਂ ਲੱਗਦਾ ਸੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦਾ ਆਵੇਗਾ ਜਿਸ 'ਤੇ ਮੈਂ ਵਿਸ਼ਵਾਸ ਕਰ ਸਕਾਂ। ਜੇ ਮੇਰੀ ਕਿਸਮਤ ਵਿੱਚ ਸੱਚਾ ਪਿਆਰ ਹੋਵੇਗਾ ਤਾਂ ਰੱਬ ਉਸ ਨੂੰ ਮੇਰੇ ਕੋਲ ਜ਼ਰੂਰ ਭੇਜੇਗਾ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।